ਬਰਕਤਾਂ ਨੇਕ ਕਮਾਈਆਂ ਵਿੱਚ ਹੀ ਪੈਂਦੀਆਂ ਨੇ, ਮਿਲਦਾ ਨਹੀਂ ਸਕੂਨ ਮਾਰਿਆਂ ਹੱਕ ਕਦੇ। ਬੁਨਿਆਦ ਰਿਸ਼ਤਿਆਂ ਦੀ ਟਿਕੀ ਇਤਬਾਰਾਂ ਤੇ, ਉਜਾੜ ਬਹੀਂ ਨਾ ਕਰਕੇ ਐਵੇਂ ਸ਼ੱਕ ਕਦੇ। ਭੱਜੀਆਂ ਬਾਹਾਂ ਆਖਰ ਗਲ ਨੂੰ ਆਉਂਦੀਆਂ ਨੇ, ਹੁੰਦੇ ਨਹੀਂ ਨੌ ਮਾਸ ਦੇ ਰਿਸ਼ਤੇ ਵੱਖ ਕਦੇ। ਜਵਾਨੀਆਂ ਵਿੱਚ ਹੀ ਬਲਦੇ ਸਿਵੇ ਮੈਂ ਦੇਖੇ ਨੇ, ਲਾ ਬੈਠੀਂ ਨਾ ਨਸ਼ਿਆਂ ਦੀ ਤੂੰ ਲਤ ਕਦੇ। ਕੋਸ਼ਿਸ਼ ਕਰੀਂ ਬੁਝਾਉਣ ਦੀ ਅੱਗਾਂ ਸੁਲਗਦੀਆਂ, ਧਰੀਂ ਨਾ ਪਾਤੋਂ ਬਲਦੀ ਉੱਤੇ ਕੱਖ ਕਦੇ। ਸਭ ਦੇਣੇ ਪੈਣਗੇ ਲੇਖੇ ਉੱਤੇ ਗੁਨਾਹਾਂ ਦੇ, ਨਾ ਮਾਰੀਂ ਕਿਸੇ ਦੀ ਰੋਜੀ ਉੱਤੇ ਲੱਤ ਕਦੇ। ਫੜ ਕੇ ਚਰਨ ਗੁਰਾਂ ਦੇ ਭੁੱਲ ਬਖਸ਼ਾ ਲੈ ਤੂੰ, ਗੁਰੂ ਬਿਨਾਂ ਨਹੀਂ ਹੁੰਦੀ ਕਿਸੇ ਦੀ ਗਤ ਕਦੇ। ਗੁਰੂ ਬਿਨਾਂ ਨਹੀਂ ਹੁੰਦੀ ਕਿਸੇ ਦੀ ਗਤ ਕਦੇ।